ਕਈ ਇੱਦਾਂ ਦੇ ਕਿਸਾਨ ਆਏ ਨੇ, ਜਿੱਦਾਂ ਬਾਬਾ ਜੀ ਪੰਜਾਹ ਤੋਂ ਪੰਜਾਹ ਸੱਤਰ ਸਾਲ ਦੀ ਉਮਰ ਵਾਲੇ, ਇੱਕ ਸੱਤਰ ਤੋਂ ਅੱਸੀ ਸਾਲ, ਉਹਨਾਂ ਨੂੰ ਈਵਨ ਬਾਈਪਾਸ ਸਰਜਰੀਜ਼ ਕਰਵਾਈਆਂ, ਹਾਰਟ ਦੀ ਪ੍ਰੋਬਲਮ ਆ, ਹਾਰਟ ਅਟੈਕਸ ਵੀ ਉਹਨਾਂ ਨੂੰ ਆਏ ਹੋਏ ਆ, ਇੱਕ ਇੱਕ ਸਰਜਰੀ ਹੋਈ ਆ ਉਹਨਾਂ ਦੇ, ਬਟ ਸਟਿਲ ਉਹ ਫਿਰ ਵੀ ਉਹ ਧੂਏ 'ਚ ਅੱਗੇ ਜਾਂਦੇ, ਜਦਕਿ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਉਹਨਾਂ ਲਈ ਬਹੁਤ ਪ੍ਰੋਬਲਮ ਹੋ ਸਕਦੀ ਹੈ, ਬਟ ਉਹ ਫਿਰ ਵੀ ਉਹਨਾਂ 'ਚ ਇੰਨਾ ਜਜ਼ਬਾ ਆ ਕਿ ਉਹ ਅੱਗੇ ਜਾਂਦੇ ਔਰ ਉਹਨਾਂ ਵੱਲ ਦੇਖ ਕੇ ਹੀ ਮੇਰੇ 'ਚ ਵੀ ਇੰਨਾ ਜਜ਼ਬਾ ਆਇਆ। ਔਰ ਇੱਥੇ ਬਹੁਤ ਲੋਕ ਗੰਭੀਰਤਾ ਦੇ ਨਾਲ ਚੋਟਾਂ ਖਾ ਕੇ ਲੜਨ ਲੱਗੇ ਹੋਏ ਨੇ। ਇਹਨਾਂ ਤੋਂ ਇਹਨਾਂ ਦੇ ਵੀ ਜਿਹੜਾ ਜ਼ਖਮ ਮੈਂ ਸਵੇਰੇ ਪੱਟੀ ਕੀਤੀ ਹੈ, ਡੇਢ ਤੋਂ ਦੋ ਇੰਚ ਦਾ ਬੁਲਟ ਗਨ ਵੱਜਿਆ ਹੈ ਇਹਨਾਂ ਦੇ ਰਬੜ ਦਾ, ਜੋ ਕਿ ਉਹਨੇ ਡੇਢ ਤੋਂ ਦੋ ਇੰਚ ਦਾ ਗੈਪ ਪਾਇਆ ਹੈ। ਜਿੱਦਾਂ ਪਾਣੀ ਦੀ ਬੁਛਾਰਾਂ ਦੇ ਨਾਲ ਉਹਨਾਂ ਨੂੰ ਸਰਦੀ ਜ਼ੁਕਾਮ ਵੀ ਹੋ ਰਿਹਾ ਹੈ, ਕਈਆਂ ਨੂੰ ਇੱਥੇ ਲੂਜ਼ ਮੋਸ਼ਨ ਦੀ ਪ੍ਰੋਬਲਮ ਆ ਰਹੀ ਹੈ ਔਰ ਖਾਸ ਕਰਕੇ ਜੋ ਹੈ ਅਥਰੂ ਗੋਲੇ ਸੁੱਟੇ ਜਾ ਰਹੇ, ਅੱਖਾਂ ਤੇ ਇੰਨਾ ਜ਼ਿਆਦਾ ਪ੍ਰਭਾਵ ਗੰਦਾ ਆ ਰਿਹਾ ਕਿ ਅੱਖਾਂ ਲਾਲ ਹੋ ਰਹੀਆਂ, ਇਰੀਟੇਸ਼ਨ ਹੋ ਰਹੀ ਹੈ, ਅੱਖਾਂ 'ਚੋਂ ਪਾਣੀ ਹੈ, ਜਿਹਦੇ ਕਰਕੇ ਵਿਜ਼ਨ ਵੀ ਘਟ ਰਹੀ ਹੈ ਉਹਨਾਂ
ਜਦੋਂ ਇੱਥੇ ਆ ਕੇ ਦੇਖਿਆ ਸੀ, ਆਪਣੇ ਹਿਸਾਬ ਨਾਲ ਤਾਂ ਬਹੁਤ ਘੱਟ ਤਿਆਰੀ ਨਾਲ ਆਏ ਸੀ। ਜਦੋਂ ਇੱਥੇ ਆ ਕੇ ਦੇਖਿਆ ਕਿ ਇੰਨੇ ਜ਼ਿਆਦਾ ਫੱਟੜ ਆ ਵੀ ਸਾਡੇ ਕੋਲ ਆਉਂਦੇ ਆ ਦੋ ਘੰਟੇ ਸਟਾਕ ਹੀ ਖਤਮ ਹੋ ਗਿਆ ਸੀਗਾ।
ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਦੋ ਘੰਟਿਆਂ 'ਚ ਅਸੀਂ ਦੁਬਾਰਾ ਸਟਾਕ ਲੈ ਕੇ ਆਏ।
अ, जैसे इनको वो बुलेट्स वाला जो है वो निकालने में ज़्यादा इशू आता है, क्योंकि अगर हम उसको स्टार्टिंग में बाहर निकाल दें तो ठीक है, नहीं तो बॉडी के अंदर अंदर जाता शुरू हो जाता है।
ਹੂੰ ਹੂੰ
जिसकी बॉडी के अंदर चला गया तो अगर वो नहीं निकाला गया टाइम पे तो इन्फेक्शन क्रिएट करके उस एरिया में पस पड़ के ज़्यादा इशू हो जाएगा।
ਹੂੰ ਹੂੰ ਕਿਸਾਨੀ ਮੋਰਚੇ ਦੀ ਇੱਕ ਹੋਰ ਸਵੇਰ ਹੋਈ ਹੈ ਸ਼ੰਭੂ ਬਾਰਡਰ ਦੇ ਉੱਤੇ ਤੇ ਤੀਜਾ ਦਿਨ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਨੌਜਵਾਨ ਥਾਰ ਲੈਂਦੇ ਆ ਗੇੜੀ ਮਾਰਨ ਨੂੰ, ਆਫ ਰੋਡਿੰਗ ਲੈਣ ਨੂੰ, ਲੇਕਿਨ ਜਦੋਂ ਜ਼ਰੂਰਤ ਪੈਂਦੀ ਹੈ ਤੇ ਉਸੇ ਥਾਰ ਦੇ ਨਾਲ ਸੇਵਾ ਕਰਨ ਲਈ ਵੀ ਪੰਜਾਬੀ ਅੱਗੇ ਰਹਿੰਦੇ ਆ। ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਆ ਤੇ ਇੱਕ ਥਾਰ ਜਿਹੜੀ ਹੈ ਉਹ ਬਾਈ ਜੀ ਹੁਣੀ ਲੈ ਕੇ ਆਏ ਆ ਤੇ ਇਹਦੇ ਵਿੱਚ ਫਸਟ ਏਡ ਜਿਹੜੀ ਹੈ ਉਹ ਸੇਵਾ ਜਿਹੜੀ ਹੈ ਉਹ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਹੇ ਆ ਕਿ ਜਿਹੜੇ ਜ- ਅਹ ਕਿਸਾਨ ਜ਼ਖਮੀ ਹੋ ਰਹੇ ਆ, ਜਿਨ੍ਹਾਂ ਨੂੰ ਸੱਟਾਂ ਲੱਗ ਰਹੀਆਂ, ਕਿਉਂਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਰਬੜ ਬੁਲੇਟ ਦੀ ਫਾਇਰਿੰਗ ਜਿਹੜੀ ਆ ਉਹ ਵੀ ਅ, ਸੁਣਨ ਚ ਆਇਆ ਸੀਗਾ ਕਿ ਕੀਤੀ ਜਾ ਰਹੀ ਹੈ। ਸੋ ਉਹਦੇ ਵਿੱਚ ਜਿਹੜੇ ਕਿਸਾਨ ਜ਼ਖਮੀ ਹੋ ਰਹੇ ਆ ਉਹਨਾਂ ਨੂੰ ਫਸਟ ਏਡ ਜਿਹੜੀ ਆ ਉਹ ਪ੍ਰੋਵਾਈਡ ਕਰਨ ਦੀ ਇੱਕ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸੋ ਬਾਈ ਜੀ ਹੁਣੀ ਅ, ਕਿੱਥੋਂ ਆਏ ਨੇ ਤੇ ਕਿਵੇਂ ਇਹ ਵੀ ਹਨਾ ਇਹਨਾਂ ਨੂੰ ਹੋਇਆ ਕਿ ਵੀ ਆਪਾਂ ਇੱਕ ਸੇਵਾ ਕਰੀਏ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਆਫ ਰੋਡਿੰਗ ਵਗੈਰਾ ਲਈ ਹਨਾ ਥਾਰ ਯੂਜ਼ ਕੀਤੀ ਜਾਂਦੀ ਹੈ। ਤੁਸੀਂ ਥਾਰ ਆਪਦੀ ਇੱਥੇ ਲੈ ਕੇ ਪਹੁੰਚੇ ਹੋ, ਅ, ਕਿਸਾਨੀ ਮੋਰਚੇ 'ਚ ਸੇਵਾ ਕਰ ਰਹੇ ਹੋ, ਜਿਹੜੀ ਕਿ ਕਿਸਾਨ ਜ਼ਖਮੀ ਨੇ ਉਹਨਾਂ ਨੂੰ ਫਸਟ ਏਡ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ ਬਿਲਕੁਲ ਜੀ, ਅਸੀਂ ਜਦੋਂ ਦੇਖਿਆ, ਅਸੀਂ ਸੋਸ਼ਲ ਮੀਡੀਆ ਸਾਰਿਆਂ ਤੋਂ ਪਹਿਲਾਂ ਦੇਖਿਆ ਸੀਗਾ ਜਦੋਂ ਪਰਸੋਂ ਕਿਸਾਨਾਂ ਨੇ ਕੂਚ ਕੀਤਾ ਦਿੱਲੀ ਜਾਣ ਲਈ ਤੇ ਇਹਨਾਂ ਦੇ ਜਦੋਂ ਗੋਲਾਬਾਰੀ ਹੋਈ, ਕਿਸਾਨਾਂ ਦੇ ਸੱਟਾਂ ਲੱਗੀਆਂ, ਨੌਜਵਾਨ ਫੱਟੜ ਕੀਤੇ।
ਹੂੰ ਹੂੰ ਹੂੰ
ਉਦੋਂ ਜਦੋਂ ਅਸੀਂ ਦੇਖਿਆ ਸਾਨੂੰ ਇੰਨਾ ਦੁੱਖ ਲੱਗਾ, ਅਸੀਂ ਆਪਣਾ ਥਾਰ ਚੱਕੀ, ਕਿਸੇ ਨੂੰ ਕਿਸੇ ਨੂੰ ਜ਼ਿਆਦਾ ਦੱਸਿਆ ਵੀ ਨਹੀਂ ਵੀ ਆਪਣੇ ਬੇਸ ਤੇ ਜਿੰਨਾ ਕੁ ਹੋ ਸਕਦਾ ਸੀ ਅਸੀਂ ਆਪਣਾ ਤਾਮਾ ਜਾਮਾ ਲੈ ਕੇ ਤੁਰ ਪਏ ਸੀ, ਦਵਾਈਆਂ ਦਵਾਈਆਂ ਲੈ ਕੇ।
ਹੂੰ ਹੂੰ ਠੀਕ ਹੈ।
ਪਰ ਜਦੋਂ ਇੱਥੇ ਆ ਕੇ ਦੇਖਿਆ ਅਸੀਂ ਆਪਣੇ ਹਿਸਾਬ ਨਾਲ ਤਾਂ ਬਹੁਤ ਘੱਟ ਤਿਆਰੀ ਨਾਲ ਆਏ ਸੀ। ਜਦੋਂ ਇੱਥੇ ਆ ਕੇ ਦੇਖਿਆ ਕਿ ਇੰਨੇ ਜ਼ਿਆਦਾ ਫੱਟੜ ਆ ਵੀ ਸਾਡੇ ਕੋਲ ਆਉਂਦੇ ਆ ਦੋ ਘੰਟੇ ਸਟਾਕ ਹੀ ਖਤਮ ਹੋ ਗਿਆ ਸੀਗਾ।
ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਦੋ ਘੰਟਿਆਂ 'ਚ ਅਸੀਂ ਦੁਬਾਰਾ ਸਟਾਕ ਲੈ ਕੇ ਆਏ, ਤੀਸਰੀ ਵਾਰੀ ਫੇਰ ਸਟਾਕ ਖਤਮ ਹੋ ਗਿਆ।
ਅੱਛਾ। ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਮੌਜੂਦ ਹੈਗੇ ਹੋ ਜੀ?
ਅਸੀਂ ਜੀ ਪਰਸੋਂ ਦਾ ਜਦੋਂ ਦਾ ਧਰਨਾ ਸਟਾਰਟ ਹੋਇਆ ਸੀ ਉਦੋਂ ਦਾ ਇੱਥੇ ਆ ਗਏ ਸੀਗੇ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਅ, ਕਿੰਨੇ ਕੁ ਅ, ਮਤਲਬ ਕਿ ਜਿਹੜੇ ਜ਼ਖਮੀ ਕਿਸਾਨ ਨੇ ਹੁਣ ਤੱਕ ਇੱਥੇ ਆ ਚੁੱਕੇ ਆ ਤੁਹਾਡੇ ਕੋਲ?
ਭਾਜੀ ਦੋ ਸੌ ਲਗਭਗ ਦੋ ਸੌ
ਦੋ ਸੌ ਬੰਦਾ ਮਤਲਬ ਕਿ ਜ਼ਖਮੀ ਹੋ ਚੁੱਕਿਆ।
ਜਿਹੜੇ ਜ਼ਖਮੀ ਹੋ ਗਏ ਦੋ ਸੌ ਆ, ਬਾਕੀ ਜਿਹੜੇ ਬਿਮਾਰ ਆ ਜਿਨ੍ਹਾਂ ਦੇ ਅੱਖਾਂ 'ਚ ਗੈਸ ਕਰਕੇ ਬਹੁਤ ਪਰੇਸ਼ਾਨੀ ਆ ਰਹੀ।
ਹੂੰ ਅਥਰੂ ਗੈਸ ਦੇ ਗੋਲੇ ਨਾਲ ਇਫੈਕਟ ਹੋਇਆ ਜਿਹਨਾਂ ਨੂੰ।
ਹਾਂਜੀ, ਜਾਂ ਸਾਹ ਦੀ ਪ੍ਰੋਬਲਮ ਆਈ ਆ, ਉਹ ਦੋ ਢਾਈ ਸੌ ਲੱਗ ਗਿਆ ਜੀ।
ਹੂੰ ਹੂੰ
ਮੇਰੇ ਖਿਆਲ ਚਾਰ ਪੰਜ ਸੌ ਵੀ ਬੰਦਿਆਂ ਦੀ ਦਵਾਈ ਦਵਾਈ ਚੱਲ ਗਈ ਆ ਜੀ।
ਬਈ ਅਹ, ਕਿਹਾ ਜਾ ਰਿਹਾ ਸੀਗਾ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਉਹ ਵੀ ਐਕਸਪਾਇਰੀ ਹੋ ਚੁੱਕੇ ਆ, ਐਕਸਪਾਇਰੀ ਗੋਲੇ ਜਿਹੜੇ ਆ ਉਹ ਛੱਡੇ ਜਾ ਰਹੇ ਆ ਤਾਂ ਕਿ ਹੋਰ ਨੁਕਸਾਨ ਕੀਤਾ ਜਾ ਸਕੇ।
ਜਿੱਦਣ ਪਹਿਲੇ ਦਿਨ ਭਾਜੀ ਜਿਹੜੇ ਵੇ ਗੋਲੇ, ਉਹ ਮੈਂ ਆਪ ਖੁਦ ਉਹਦੀ ਐਕਸਪਾਇਰੀ ਡੇਟ ਜਦੋਂ ਫਟਿਆ ਹੋਇਆ ਸੀਗਾ, ਉਹਦੇ ਸਟicker ਲੱਗਾ ਹੋਇਆ ਸੀ, ਉਹ ਜਿਹੜਾ ਰਹਿ ਗਿਆ ਸੀਗਾ, ਮੈਨੂੰ ਇੱਕ ਕਿਸਾਨ ਵੀਰ ਮੁੰਡਾ ਸੀਗਾ, ਉਹ ਲੈ ਕੇ ਆਇਆ, ਉਹਨੇ ਦਿਖਾਇਆ, ਬਾਈ ਦੇਖੋ ਵੀ ਐਕਸਪਾਇਰੀ ਗੈਸ ਛੱਡ ਰਹੇ ਆ।
ਹੂੰ ਹੂੰ ਹੂੰ
ਸੋ ਉਹ ਤੋਂ ਬਾਅਦ ਜਿਹੜੀਆਂ ਅੰਡਰ ਡੇਟ ਵੀ ਹੈਗੀਆਂ ਸੀਗੀਆਂ, ਜਿਹੜੀਆਂ ਸਹੀ ਸੀਗੇ ਪਰ ਐਕਸਪਾਇਰ ਵੀ ਇਹਨਾਂ ਚਲਾਏ। ਹਾਂਜੀ, ਸੋ ਮੈਂ ਇੱਕ ਮੰਗ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੰਗ ਕਰਨਾ ਚਾਹੁੰਦਾ, ਇਹ ਪੈਲਟ ਗਨ ਯੂਜ਼ ਕਰਦੇ ਆ, ਇੱਕ ਨਿੱਕੇ ਨਿੱਕੇ ਛਰੇ ਨਿਕਲਦੇ ਆ ਜਿਹਦੇ ਵਿੱਚੋਂ, ਉਹ ਪੂਰੇ ਸਰੀਰ ਨੂੰ ਫੱਟੜ ਕਰਦੇ ਆ, ਉਹ ਇੱਕ ਡੇਢ ਇੰਚ ਡੂੰਘੇ ਚੱਲ ਜਾਂਦੇ ਆ, ਜਿੰਨਾ ਕੱਢਣ ਦੀ ਕੋਸ਼ਿਸ਼ ਕਰਦੇ ਨਿਕਲਦੇ ਨਹੀਂ।
ਹੂੰ ਹੂੰ ਅੱਛਾ ਜੀ, ਹਾਂ।
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਪਲੀਜ਼ ਅਥਰੂ ਗੈਸ ਛੱਡਦੇ ਆ ਚਲਾ ਲਓ ਤੁਸੀਂ, ਪਰ ਉਹ ਛਰੇ ਨਾ ਮਾਰੋ, ਬਹੁਤ ਤੰਗ ਹੁੰਦੇ ਆ ਕਿਸਾਨ। ਪਲੀਜ਼ ਬੇਨਤੀ ਆ ਸਾਡੀ ਬਈ ਉਹ ਨਾ ਚਲਾਓ, ਹੋਰ ਜੋ ਮਰਜ਼ੀ ਚਲਾ ਲਓ।
ਬਈ ਜਿੱਦਾਂ ਹੁਣ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਤਾਂ ਉਦਾਂ ਵੀ ਜਿੱਦਾਂ ਇੱਕ ਤਾਂ ਸਾਹ ਬੜੀ ਫੁੱਲਣ ਲੱਗਦੀ ਹੈ ਹਨਾ, ਵੀ ਸਾਹ ਚੜਦੀ, ਅੱਖਾਂ 'ਚ ਮਿਰਚ ਵਗੈਰਾ, ਇਹਦਾ ਹੱਲ ਕੀ ਕੱਢ ਸਕਦੇ ਆ, ਕਿੱਦਾਂ ਦੀ ਤਿਆਰੀ ਕਰ ਕਰ ਸਕਦੇ ਆ?
ਜਦੋਂ ਸਾਹ ਸੂਹ ਦੀ ਪ੍ਰੋਬਲਮ ਆਉਂਦੀ ਹੈ, ਸਾਨੂੰ ਐਕਸ ਸਰਵਿਸਮੈਨ ਜਿਹੜੇ ਆਰਮੀ ਤੋਂ ਰਿਟਾਇਰਡ ਆ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਸੀ ਜੇ ਇਦਾਂ ਦੀ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਦੋ ਤਿੰਨ ਚੁਟਕੀਆਂ ਜੀਭ ਤੇ ਲੂਣ ਦੀਆਂ ਰੱਖ ਲਓ, ਤੇ ਬਾਕੀ ਜੋ ਤੁਸੀਂ ਦਵਾਈ ਦਵਾਈ ਚੱਲ ਰਹੀ ਹੈ, ਐਂਟੀਬਾਇਓਟਿਕ ਵਗੈਰਾ, ਜੇ ਕੋਈ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜਾਂ ਸਾਹ ਨਹੀਂ ਆ ਰਿਹਾ ਜਾਂ ਤੇ ਐਂਟੀ ਅਲਰਜਿਕ ਲੈ ਸਕਦੇ ਆ।
ਹੂੰ ਹੂੰ
ਤੇ ਬਾਕੀ ਜ਼ਿਆਦਾ ਵੀ ਮੁੰਡੇ ਆਪਣੇ ਕੋਲਗੇਟ ਕੂਲਗੇਟ ਲਾ ਕੇ ਮੂੰਹ ਤੇ ਰੱਖਣ ਤੇ ਆਪਣੇ ਅੱਖਾਂ ਢੱਕ ਕੇ ਰੱਖਣ ਤੇ ਗਿੱਲਾ ਪਾਣੀ ਦਾ ਪਰਨਾ ਆਪਣੇ ਕੋਲ ਰੱਖਣ ਜ਼ਰੂਰੀ। ਹਾਂਜੀ।
ਤੁਸੀਂ ਵੀ ਜੀ ਇਸ ਸੇਵਾ ਲਈ ਇੱਥੇ ਪਹੁੰਚੇ ਹੋਏ ਹੋ, ਤੁਹਾਡਾ ਕੀ ਨਾਂ ਹੈ ਜੀ?
दीपिका।
ਅੱਛਾ ਜੀ, ਤੇ ਤੁਸੀਂ ਅਹ, ਕਿਸ ਤਰ੍ਹਾਂ ਦੀ ਸੇਵਾ ਇੱਥੇ ਨਿਭਾ ਰਹੇ ਹੋ?
अ, जिनको भी ड्रेसिंग की ज़रूरत है ड्रेसिंग प्रोवाइड करवा रहे हैं और मेडिसिन।
आप बेसिकली कहाँ से हैं?
मोहाली से।
अच्छा, आप मोहाली से हैं, ठीक है।
जी जी।
तो आप कब यहाँ पे आए?
स्टार्टिंग डे से यहीं पे है।
अच्छा
अ, उसी दिन से हमारी एम्बुलेंस सेवा जो है यहाँ पे शुरू है और फर्स्ट डे जितनी भी ड्रेसिंग वगैरह हुई है उसमें प्रॉपरली।
अच्छा, आप नर्सिंग बैकग्राउंड से हैं?
जी, नर्सिंग एंड एम बी ए।
अच्छा जी, एम बी ए, ठीक है।
जी।
तो जिस तरह के आपके पास जख्मी किसान आ रहे हैं, मेन मेजर जो प्रॉब्लम आपको क्या भी फेस हो रही है कि हाँ भी किसानों को सबसे ज्यादा दिक्कत किस चीज की आ रही है?
अ, जैसे इनको वो बुलेट्स वाला जो है वो निकालने में ज़्यादा इशू आता है, क्योंकि अगर हम उसको स्टार्टिंग में बाहर निकाल दें तो ठीक है, नहीं तो बॉडी के अंदर अंदर जाता शुरू हो जाता है।
हम्म हम्म
जिसकी बॉडी के अंदर चला गया तो अगर वो नहीं निकाला गया टाइम पे तो इन्फेक्शन क्रिएट करके उस एरिया में पस बढ़ के ज़्यादा इशू हो जाएगा।
हम्म हम्म अच्छा जी।
तो वो ज़्यादा मेजर है। और जिनकी पूरी बॉडी में कट लगे फर्स्ट वाले दिन, फर्स्ट डे, उस टाइम पे हम इतने प्रिपेयर थे नहीं, सूचरिंग हो नहीं पाई, तो उन लोगों का ज़्यादा नुकसान हुआ है। ये फील ऐसा हो रहा है कि जैसे हम एक कंट्री के नहीं अलग अलग कंट्री के लोग हैं और हमें बॉर्डर पे ही रोका जा रहा है। हम एक ही कंट्री में रह के अपनी कंट्री से एक जगह से दूसरी जगह नहीं जा सकते।
हम्म
प्रोटेस्ट करना बहुत हमारा राइट है, डेमोक्रेसी है तो हम प्रोटेस्ट कर सकते हैं, हमें प्रोटेस्ट करने से रोक नहीं सकते।
हम्म
अगर ये हमें प्रोटेस्ट करने से रोक रहे हैं मतलब ये हमें हमारी डेमोक्रेसी को छीनने की कोशिश कर रहे हैं, तो ये किसी भी तरीके से सही नहीं है। ये हम अपने ही कंट्री के लोगों के ऊपर इस तरीके से वो आंसू गैस के गोले फेंक रहे हैं, बुलेट चला रहे हैं, ये तो बहुत ही गलत चीज़ है। उन्हें सोचना चाहिए कि वो किसी और का नुकसान नहीं कर रहे, किसी और कंट्री से नहीं लड़ रहे हैं, या फिर हम कहीं वॉर में नहीं है, हम इंडिया में ही हम सिर्फ प्रोटेस्ट करना चाहते हैं, बात करना चाहते हैं, अपनी जो मसले वो हल करना चाहते हैं उसके लिए।
हम्म ਹੂੰ ਹੂੰ ਹੂੰ
और उसके अगेंस्ट अगर सरकार इस तरीके की एक्शन लेगी तो ये किसी भी तरीके से एक्सेप्टेबल नहीं रहेगा, ये बहुत ही गलत है।
ਹੂੰ ਹੂੰ ਬਿਲਕੁਲ। ਇੱਥੇ ਭੈਣ ਜੀ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਅਹ ਭੈਣ ਜੀ, ਤੁਹਾਡਾ ਕੀ ਨਾਂ ਹੈ ਜੀ? ਤੁਸੀਂ ਕਿੱਥੋਂ ਆਏ ਹੋ?
ਮੈਂ ਹੀਨਾ ਆ ਔਰ ਮੈਂ ਜਲੰਧਰ ਤੋਂ ਆਈ ਹਾਂ, ਨਰਸਿੰਗ ਸਟਾਫ ਆ ਮੈਂ।
ਅੱਛਾ, ਤੁਸੀਂ ਵੀ ਮੈਡੀਕਲ ਬੈਕਗ੍ਰਾਉਂਡ ਤੋਂ ਹੋ। ਬਾਈ ਜੀ, ਤੁਹਾਡੇ ਕੀ ਸੱਟ ਲੱਗੀ ਹੈ?
ਭਾਈ, ਮੇਰੇ ਮਤਲਬ ਪੱਟ ਵਿੱਚ ਗੋਲੀ ਲੱਗੀ ਆ ਤੇ ਇੱਥੇ ਇੱਥੇ ਡਾਂਗ ਵੱਜੀ।
ਅੱਛਾ ਜੀ। ਅੱਛਾ, ਇੱਥੇ ਡਾਂਗ ਵੀ ਵੱਜੀ ਹੈ ਤੁਹਾਡੇ, ਹਨਾ?
ਹਾਂਜੀ।
ਸੋ ਅਹ, ਭੈਣ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਦਾ ਮਾਹੌਲ ਇੱਥੇ ਬਣਿਆ ਹੋਇਆ ਹੈ?
ਦੇਖੋ, ਇੱਥੇ ਦਾ ਮਾਹੌਲ ਬਹੁਤ ਜ਼ਿਆਦਾ ਗੰਭੀਰ ਹੈ। ਜਦੋਂ ਮੈਂ ਆਈ ਸੀ, ਮੈਂ ਇੰਨਾ ਸੋਚ ਕੇ ਨਹੀਂ ਆਈ ਸੀ। ਮੈਂ ਸੌ ਡੇਢ ਸੌ ਬੰਦੇ ਦਾ ਫਿਰ ਵੀ ਆਪਾਂ ਆਪਣੇ ਕਲਾਸਮੇਟ ਨਾਲ ਆਈ ਸੀ ਮੈਂ ਇੱਥੇ, ਬਹੁਤ ਸੌ ਡੇਢ ਸੌ ਬੰਦੇ ਦਾ ਆਪਾਂ ਸਟਾਕ ਲੈ ਕੇ ਆਏ ਸੀਗੇ। ਬਟ ਜਦੋਂ ਆਪਾਂ ਇੱਥੇ ਪਹੁੰਚੇ, ਸਾਡਾ ਇੱਕ ਸਟਾਕ ਖਤਮ ਹੋ ਗਿਆ, ਆਪਾਂ ਦੂਜਾ ਅਰੇਂਜ ਕੀਤਾ। ਔਰ ਉਸ ਤੋਂ ਬਾਅਦ ਸਾਡੀ ਜਿੱਦਾਂ ਇੰਟਰਵਿਊ ਲੋਕਾਂ ਨੇ ਦੇਖੀ, ਸਾਡੀ ਬਹੁਤ ਹੀ ਮਾਨ ਸਨਮਾਨ ਸਤਿਕਾਰ ਬਖਸ਼ਿਆ ਉਹਨਾਂ ਨੇ, ਸਮਾਨ ਇੱਥੇ ਪੂਰਾ ਪ੍ਰਬੰਧ ਕੀਤਾ। ਸਰਬੱਤ ਦਾ ਭਲਾ ਸੰਸਥਾ ਹੈ, ਉਹਨਾਂ ਨੇ ਸਾਨੂੰ ਟੇਬਲ, ਕੁਰਸੀਆਂ, ਦਵਾਈਆਂ ਵੀ ਲਿਆ ਕੇ ਦਿੱਤੀਆਂ ਅਤੇ ਹੋਰ ਵੀ ਬਹੁਤ ਹੀ ਸਤਿਕਾਰਯੋਗ ਕਿਸਾਨ ਨੇ ਜਾਂ ਭਾਈ ਨੇ ਜੋ ਜਲੰਧਰ ਵੀ ਬੈਠੇ ਆ ਜਾਂ ਹੋਰ ਵੀ ਸ਼ਹਿਰਾਂ 'ਚ ਬੈਠੇ, ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਦਵਾਈਆਂ ਦੇਣ। ਪੂਰਾ ਸਤਿਕਾਰ ਮਾਨ ਸਨਮਾਨ ਉਹਨਾਂ ਨੇ ਬਖਸ਼ਿਆ। ਔਰ ਇੱਥੇ ਬਹੁਤ ਲੋਕ ਗੰਭੀਰਤਾ ਦੇ ਨਾਲ ਚੋਟਾਂ ਖਾ ਕੇ ਲੜਨ ਲੱਗੇ ਹੋਏ ਨੇ। ਇਹਨਾਂ ਤੋਂ ਇਹਨਾਂ ਦੇ ਵੀ ਜਿਹੜਾ ਜ਼ਖਮ ਮੈਂ ਸਵੇਰੇ ਪੱਟੀ ਕੀਤੀ ਹੈ, ਡੇਢ ਤੋਂ ਦੋ ਇੰਚ ਦਾ ਬੁਲਟ ਗਨ ਵੱਜਿਆ ਹੈ ਇਹਨਾਂ ਦੇ ਰਬੜ ਦਾ, ਜੋ ਕਿ ਉਹਨੇ ਡੇਢ ਤੋਂ ਦੋ ਇੰਚ ਦਾ ਗੈਪ ਪਾਇਆ ਹੈ ਅੰਦਰ।
ਅੱਛਾ ਜੀ। ਤੇ ਫਿਰ ਵੀ ਮਤਲਬ ਕਿ ਤੁਹਾਡੇ ਕੋਲ ਆ ਰਹੇ ਆ, ਪੱਟੀ ਕਰਾ ਰਹੇ ਆ ਤੇ ਫਿਰ ਉਸ ਤੋਂ ਬਾਅਦ ਫਿਰ ਮੋਰਚੇ ਦੇ ਵਿੱਚ ਪਹੁੰਚ ਰਹੇ ਆ।
ਬਿਲਕੁਲ, ਪੱਟੀ ਕਰਾ ਰਹੇ ਆ, ਫਿਰ ਮੋਰਚੇ ਤੇ ਜਾ ਰਹੇ ਆ। ਸੌ ਤੋਂ ਡੇਢ ਸੌ ਬੰਦਾ ਇੰਜਰਡ ਹੋਇਆ ਹੈ ਔਰ ਮੈਂ ਦੋ ਸੌ ਤੋਂ ਤਿੰਨ ਸੌ ਬੰਦੇ ਨੂੰ ਦਵਾਈਆਂ ਦੇ ਚੁੱਕੀ ਹਾਂ, ਜਿੱਦਾਂ ਪਾਣੀ ਦੀ ਬੁਛਾਰਾਂ ਦੇ ਨਾਲ ਉਹਨਾਂ ਨੂੰ ਸਰਦੀ ਜ਼ੁਕਾਮ ਵੀ ਹੋ ਰਿਹਾ ਹੈ, ਕਈਆਂ ਨੂੰ ਇੱਥੇ ਲੂਜ਼ ਮੋਸ਼ਨ ਦੀ ਪ੍ਰੋਬਲਮ ਆ ਰਹੀ ਹੈ। ਔਰ ਖਾਸ ਕਰਕੇ ਜੋ ਹੈ ਅਥਰੂ ਗੋਲੇ ਸੁੱਟੇ ਜਾ ਰਹੇ, ਅੱਖਾਂ ਤੇ ਇੰਨਾ ਜ਼ਿਆਦਾ ਪ੍ਰਭਾਵ ਗੰਦਾ ਆ ਰਿਹਾ ਕਿ ਅੱਖਾਂ ਲਾਲ ਹੋ ਰਹੀਆਂ, ਇਰੀਟੇਸ਼ਨ ਹੋ ਰਹੀ ਹੈ, ਅੱਖਾਂ 'ਚੋਂ ਪਾਣੀ ਹੈ, ਜਿਹਦੇ ਕਰਕੇ ਵਿਜ਼ਨ ਵੀ ਘਟ ਰਹੀ ਹੈ ਉਹਨਾਂ ਦੀ, ਹਨਾ। ਤੇ ਮੈਂ ਸਰਕਾਰ ਨੂੰ ਦੋ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਸਰਕਾਰ ਪਾਇਰੇਟ ਗਨ ਦਾ ਵੀ ਯੂਜ਼ ਨਾ ਕਰੇ। ਪਾਇਰੇਟ ਗਨ ਦੇ ਨਾਲ ਵੀ ਬਹੁਤ ਜ਼ਿਆਦਾ ਡੀਪ ਜ਼ਖਮ ਬਣ ਰਹੇ ਨੇ ਲੋਕਾਂ ਦੇ ਅੰਦਰ। ਇੱਕ ਛੜੇ ਉਹ ਯੂਜ਼ ਕਰ ਰਹੇ ਨੇ, ਉਹ ਛੜੇ ਵੀ ਛੋਟੀ ਛੋਟੀ ਲੋਹੇ ਦੀਆਂ ਗੋਲੀਆਂ ਜਿਹੜੀਆਂ ਅੰਦਰ ਤੱਕ ਧੱਸ ਜਾਂਦੀਆਂ ਨੇ ਤੇ ਉਹ ਉਹ ਜਦੋਂ ਆਪਾਂ ਸਰਜੀਕਲ ਬਲੇਡ ਨਾਲ ਕੱਢਦੇ, ਕਈ ਵਾਰੀ ਕੁਛ ਤਾਂ ਨਿਕਲ ਜਾਂਦੀਆਂ, ਕੁਛ ਕਾਫੀ ਡੀਪ ਚਲ ਜਾਂਦੀਆਂ, ਨਿਕਲਦੀਆਂ ਨੇ, ਉਹ ਸਾਨੂੰ ਰੈਫਰ ਕਰਨਾ ਪੈਂਦਾ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰੂੰਗੀ ਕਿ ਆਪਾਂ ਇੱਦਾਂ ਲੜਾਈ ਨਾ ਕਰੀਏ ਕਿਸਾਨਾਂ ਦੇ ਨਾਲ। ਇਹ ਵੀ ਸਾਡੇ ਹੀ ਇੰਡੀਅਨਸ ਨੇ, ਯੂਥ ਆ ਸਾਡਾ, ਸਾਡੇ ਬਜ਼ੁਰਗ ਨੇ, ਇਹਨਾਂ ਦੀ ਰਿਸਪੈਕਟ ਕਰੋ। ਕਿਸਾਨ ਜਿਹੜੀ ਏਕਤਾ ਆ, ਇਹਨਾਂ ਨੂੰ ਮੈਂ ਇਹੀ ਕਹੂੰਗੀ, ਸਲਾਮ ਕਰੂੰਗੀ, ਸਲੂਟ ਕਰੂੰਗੀ ਕਿ ਇਹ ਫਿਰ ਵੀ ਉੱਥੇ ਲੜਨ ਜਾਂਦੇ ਨੇ, ਠੀਕ ਹੈ। ਮੈਂ ਇਹੀ ਸਰਕਾਰ ਨੂੰ ਕਹੂੰਗੀ, no farmers no foods, please ਤੁਸੀਂ ਇਹਨਾਂ ਦੀ ਰਿਕੁਐਸਟ ਸੁਣੋ, ਸੁਣ ਕੇ ਹੱਲ ਕਰੋ, ਨਾ ਕਿ ਤੁਸੀਂ ਇੱਦਾਂ ਗੋਲੇਬਾਰੀ ਕਰੋ ਉਹਨਾਂ ਤੇ।
ਇੱਕ ਚੀਜ਼ ਹੋਰ ਹੈ ਜੀ ਕਿ ਹਰ ਇੱਕ ਵਰਗ ਦੇ ਹਨਾ ਵੀ ਇੱਥੇ ਕਿਸਾਨ ਮੌਜੂਦ ਨੇ, ਚਾਹੇ ਉਹ ਬਜ਼ੁਰਗ ਨੇ। ਮੈਂ ਤਾਂ ਕਈ ਬਜ਼ੁਰਗ ਦੇਖਿਆ, ਉਹਨਾਂ ਦੀ ਉਮਰ ਮੈਨੂੰ ਲੱਗਦਾ ਅੱਸੀ ਸਾਲ ਤੋਂ ਵੀ ਉੱਪਰ।
ਬਿਲਕੁਲ, ਕਈ ਇੱਦਾਂ ਦੇ ਕਿਸਾਨ ਆਏ ਨੇ ਜਿੱਦਾਂ ਬਾਬਾ ਜੀ ਪੰਜਾਹ ਤੋਂ ਪੰਜਾਹ ਸੱਤਰ ਸਾਲ ਦੀ ਉਮਰ ਵਾਲੇ, ਇੱਕ ਸੱਤਰ ਤੋਂ ਅੱਸੀ ਸਾਲ, ਉਹਨਾਂ ਨੂੰ ਈਵਨ ਬਾਈਪਾਸ ਸਰਜਰੀਜ਼ ਕਰਵਾਈਆਂ ਹੁੰਦੀਆਂ, ਹਾਰਟ ਦੀ ਪ੍ਰੋਬਲਮ ਆ, ਹਾਰਟ ਅਟੈਕਸ ਵੀ ਉਹਨਾਂ ਨੂੰ ਆਏ ਹੋਏ ਆ, ਇੱਕ ਇੱਕ ਸਰਜਰੀ ਹੋਈ ਆ ਉਹਨਾਂ ਦੇ, ਬਟ ਸਟਿਲ ਉਹ ਫਿਰ ਵੀ ਉਹ ਧੂਏ 'ਚ ਅੱਗੇ ਜਾਂਦੇ, ਜਦਕਿ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਉਹਨਾਂ ਲਈ ਬਹੁਤ ਪ੍ਰੋਬਲਮ ਹੋ ਸਕਦੀ ਹੈ। ਬਟ ਉਹ ਫਿਰ ਵੀ ਉਹਨਾਂ 'ਚ ਇੰਨਾ ਜਜ਼ਬਾ ਆ ਕਿ ਉਹ ਅੱਗੇ ਜਾਂਦੇ ਔਰ ਉਹਨਾਂ ਵੱਲ ਦੇਖ ਕੇ ਹੀ ਮੇਰੇ 'ਚ ਵੀ ਇੰਨਾ ਜਜ਼ਬਾ ਆਇਆ।
ਸ਼ੁਕਰੀਆ ਜੀ ਟਾਈਮ ਦੇਣ ਲਈ। ਸੋ ਸਵਾਮੀਨਾਥਨ ਰਿਪੋਰਟ ਵੀ ਹਨਾ ਵੀ ਇੱਕ ਬਣਾਈ ਗਈ ਸੀਗੀ, ਜਿਹਦੇ ਚ ਕਿਹਾ ਸੀਗਾ ਕਿ ਅਗਰ ਦੇਸ਼ ਦੇ ਕਿਸਾਨਾਂ ਦਾ ਭਲਾ ਕਰਨਾ ਹੈ ਤਾਂ ਐਮਐਸਪੀ ਜਿਹੜੀ ਹੈ ਉਹ ਲਾਗੂ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜੀ ਆਮਦਨ ਹੈ ਉਹਨੂੰ ਵਧਾਇਆ ਜਾ ਸਕੇ। ਤੇ ਐਮਐਸਪੀ ਵੀ ਇੱਕ ਮੇਨ ਮੁੱਦਾ ਆ ਕਿ ਵੀ ਸਾਡੀ ਐਮਐਸਪੀ ਜਿਹੜੀ ਹੈ ਉਹ ਸਾਰੇ ਫਸਲਾਂ ਦੇ ਉੱਤੇ ਲਾਗੂ ਕੀਤੀ ਜਾ ਸਕੇ। ਸੋ ਤੀਜਾ ਦਿਨ ਹੈ ਜੀ ਅਹ ਕਿਸਾਨੀ ਮੋਰਚੇ ਦਾ ਸ਼ੰਭੂ ਬਾਰਡਰ ਦੇ ਉੱਤੇ।